ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਗੇਟ ਲੱਗਿਆ ਸੀ ਇਹਦੇ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆੜ ਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ ਠਾਕ ਹਾਂ ਸਾਰੇ ਠੀਕ ਠਾਕ ਨੇ ਸਾਰੇ ਬਚਾਈ ਹੋ ਗਏ ਜੀ ਮੇਰਾ ਨਾਮ ਸੁਤਵਿੰਦਰ ਮਸੀਹ ਹੈ ਜੀ ਬਬਰੀ ਨਾਕੇ ਦੇ ਮੈਂ ਤਨਾ ਤਾਂ ਬਬਰੀ ਨਾਕੇ ਦੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਦੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਜ਼ ਉਰੇ ਵੀ ਸੱਡਾ ਕਰਾਇਆ ਅਟਾ ਕਰਾਇਆ ਸੀ ਜਦੋਂ ਇਲਾਕੇ ਦੇ ਤੇ ਉਹ ਮੋਰ ਕਰ ਲੱਗ ਟ੍ਰੱਕ ਆਲਾ ਜਿਹੜੀ ਗੱਡੀ ਗਾਰੀ ਕ੍ਰੂਜ਼ ਸੀ ਉਹ ਗੱਡੀ ਹੁਲ ਜਾਈ ਹੋ ਗਈ ਟ੍ਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ ਉਹ ਪਹਾੜ ਨੂੰ ਮੋੜਨ ਲੱਗਾ ਚਾਹਣ ਕੇ ਪਲਟ ਗਿਆ ਕੋਈ ਸਰ ਜਾਲੀ ਮਰੀ ਦਾ ਨਹੀਂ ਨਹੀਂ ਬਚਾ ਹੋ ਗਿਆ ਟ੍ਰੱਕ ਵਾਲ ਸੱਡ ਰਕੀ ਸੱਡ ਰਕੀ ਲੱਗੀ ਆ ਉਹ ਦੱਸ ਕਰਾਇਆ ਗਿਆ ਸਟਾਫ ਤਿੰਨ ਨੌਜਵਾਨ ਕਾਰਜ ਕਰੇ ਵਿੱਚ ਤੇ ਤਿੰਨ ਟ੍ਰੱਕ ਤੇ ਬਿਲਕੁਲ ਤਨੇ ਸਹੀ ਸਭ ਆਈ ਉਹ ਸਾਹਿਬ ਆ ਗਏ ਨੇ ਅਗਲੀ ਕੁੰਨੀ ਕੋਈ ਕਰਨੀ ਜੇ ਕਰੇ ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿੰਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗਿਆ ਸੀ ਇਹ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆੜ ਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ ਠਾਕ ਹਾਂ ਸਾਰੇ ਠੀਕ ਠਾਕ ਨੇ ਬਚਾਈ ਹੋ ਗਏ ਮੇਰਾ ਨਾਮ ਸੁਤਵਿੰਦਰ ਮਸੀਹ ਜੀ ਬਬਰੀ ਨਾਕੇ ਤੇ ਮੈਂ ਖੜਾ ਤਾਂ ਬਬਰੀ ਨਾਕੇ ਤੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਦੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਸ ਉਰੇ ਬਸ ਟਰੱਕ ਆ ਰਿਹਾ ਆ ਟਰੱਕ ਆ ਰਿਆ ਸੀ ਜਦੋਂ ਇਲਾਕੇ ਦੇ ਤੇ ਉਹ ਮੋੜ ਤੇ ਲੱਗ ਟਰੱਕ ਆਲਾ ਜਿਹੜੀ ਗੱਡੀ ਗਾਰੀ ਕ੍ਰੂਜ਼ਰ ਗਾਰੀ ਹੋਲੀ ਹੋ ਗਈ ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ ਉਹ ਪਹਾੜ ਨੂੰ ਮੋੜ ਲਗਾ ਚਾਰ ਕੇ ਪਲਟ ਗਿਆ ਕੋਈ ਸਰ ਜਾਲੀ ਮਾਰੀ ਦਾ ਨਹੀਂ ਨਹੀਂ ਡਜਾ ਹੋ ਗਿਆ ਟਰੱਕ ਵਾਲੇ ਸਾਡ ਰਿਕਸ਼ਾ ਤੇ ਲੱਗੀ ਆ ਹੁਣ ਦਸ ਕਰਾਇਆ ਗਿਆ ਹਸਪਤਾਲ ਤੇ ਨੌਜਵਾਨ ਕਾਰ ਚ ਖੜੇ ਵਿੱਚ ਤੇ ਤੇਨ ਟਰੱਕ ਤੇ ਬਿਲਕੁਲ ਤਨੇ ਸਹੀ ਸਭ ਆਯੂਹਾਵ ਆ ਗਏ ਨੇ ਅਗਲੀ ਕੋਈ ਕਰਨੀ ਜਗ੍ਹਾ ਨਹੀਂ ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿੰਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੇ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗਿਆ ਸੀ ਇਹ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆੜ ਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ ਠਾਕ ਹਾਂ ਸਾਰੇ ਠੀਕ ਠਾਕ ਨੇ ਬਚਾਈ ਹੋ ਗਏ ਜੀ ਮੇਰਾ ਨਾਮ ਸੁਤਵਿੰਦਰ ਮਸੀਹ ਹੈ ਜੀ ਬਬਰੀ ਨਾਕੇ ਤੇ ਮੈਂ ਤਣਾ ਤਾਂ ਬਬਰੀ ਨਾਕੇ ਤੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਦੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਸ ਉਹਦੇ ਪਿੱਛੇ ਟਰੱਕ ਆ ਆ ਟ੍ਰੱਕ ਆ ਰਿਹਾ ਸੀ ਜਦੋਂ ਇਲਾਕੇ ਦੇ ਉਹ ਮੋੜ ਤੇ ਲੱਗ ਟਰੱਕ ਵਾਲਾ ਮੇਰੀ ਗੱਡੀ ਗਾਰੀ ਕਰੂਸ ਹੀ ਉਹ ਗੱਡੀ ਹੋਲ ਜੂਗੀ ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ ਉਹ ਪਠਾਨਕੋੜ ਮੋੜ ਲਗਾ ਚਾਰ ਕਿ ਬੱਟ ਗਿਆ ਕੋਈ ਸਰ ਜਲੀਮਾਨੀ ਦਾ ਨਹੀਂ ਨਹੀਂ ਉਹ ਜਾ ਹੋ ਗਿਆ ਟਰੱਕ ਵਾਲਾ ਸੜਕੀ ਤੇ ਲੱਗੀ ਆ ਹੁਣ ਦਸ ਕਰਾਇਆ ਗਿਆ ਹਸਪਤਾਲ ਤਿੰਨ ਨੌਜਵਾਨ ਕਾਰ ਚ ਖਰੇ ਵਿੱਚ ਤੇ ਤਿੰਨ ਹੀ ਟਰੱਕ ਤੇ ਬਿਲਕੁਲ ਤਿੰਨੇ ਸਹੀ ਸਾਬ ਅਯੁਰਵ ਆ ਗਏ ਨੇ ਅਗਲੀ ਕੁੱਨੀ ਕੋਈ ਕਰਨੀ ਜਗ੍ਹਾ ਨਹੀਂ